ਜਿੱਦਾਂ ਹੀ ਮੈਂ ਅੰਦਰ ਵੜਿਆ ਤੇ ਅੰਦਰ ਵੜਦੇ ਸਾਰ ਹੀ ਉਹਨਾਂ ਨੇ ਮੇਰੇ ਦਾਤ ਦੂਤ ਕਾਫੀ ਚੈਨ ਨੂੰ ਹੱਥ ਪਾਉਣ ਲੱਗ ਗਏ ਤੇ ਮੈਂ ਨਾ ਫਟਾਫਟ ਆਪਣੇ ਆਪ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਕੋਲੋਂ ਦਾਤ ਦੂਤ ਸੀਗੇ, ਉਹਨਾਂ ਨੇ ਕਾਫੀ ਮੇਰੇ ਦਾਤ ਦੂਤ ਮਾਰੇ ਸੀ।
ਪਰ ਤੇ ਕਿੰਨੇ ਕੁ ਬੰਦੇ ਸੀਗੇ ਉਹ?
ਉਹ ਪੰਜ ਬੰਦੇ ਸੀਗੇ। ਪੈਸੇ ਪੂਸੇ ਮੇਰੀ ਜੇਬ ਚੋਂ ਕੱਢ ਲਏ ਹੋਏ ਆ ਤੇ ਬਾਕੀ ਉਹ ਮੁੰਡੇ ਚੋਰ ਨੇ। ਪਹਿਲਾਂ ਵੀ ਉਹ 10 ਆਹੀ 10 15 ਇੱਕ ਮਹੀਨਾ ਮੁੰਡੇ ਦੀ ਜ਼ਮਾਨਤ ਹੋਈ ਆ। ਮੁਲਾਜ਼ਮ ਦਾ ਫੋਨ ਵੀ ਆਇਆ ਇੱਕ, ਆਪਾਂ ਗਾਂ ਵੀ ਜਾਊ ਗਾਂ ਵੀ ਮੈਨੂੰ ਚਲੋ ਨਾਮ ਤਾਂ ਆਪਾਂ ਨਹੀਂ ਲੈਂਦੇ ਅਗਲੇ ਦਾ, ਮੈਨੂੰ ਕਹਿੰਦਾ ਭਾਈ ਉਹ ਸਾਡਾ ਬੰਦਾ ਵਾ। ਅਸੀਂ ਜ਼ਿਆਦਾ ਜਾਣੇ ਨਹੀਂ ਗਏ ਸੀ, ਸਾਨੂੰ ਕੀ ਪਤਾ ਸੀ ਉੱਥੇ ਲੜਾਈ ਹੋਣੀ ਹੈ ਜਾਂ ਕੁਝ ਵੀ ਹੋਣਾ। ਸਾਡੇ ਕੋਲ ਕੋਈ ਹਥਿਆਰ ਨਹੀਂ ਸੀ, ਕੋਈ ਕੁਝ ਵੀ ਨਹੀਂ ਸੀਗਾ। ਅਸੀਂ ਇਕੱਲੇ ਨਾਰਮਲ, ਮੈਂ ਆਪਣੀ ਬਾਈਕ ਤੇ ਗਿਆ ਸੀ, ਨਾਲ ਇੱਕ ਮੇਰੇ ਫਰੈਂਡ ਸੀਗਾ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਲੁਧਿਆਣਾ ਸ਼ਹਿਰ ਦੀ ਗੱਲ ਕਰੀ ਤਾਂ ਲੁਧਿਆਣਾ ਸ਼ਹਿਰ ਦੇ ਵਿੱਚ ਸਮਾਜ ਸੇਵੀ ਵੀ ਹੁਣ ਸੁਰੱਖਿਅਤ ਨਹੀਂ ਹੈਗੇ ਨੇ। ਅਸੀਂ ਗੱਲ ਕਰ ਰਹੇ ਹਾਂ ਲੁਧਿਆਣਾ ਦੇ ਕੁੰਦਨਪੁਰੀ ਦੀ। ਕੁੰਦਨਪੁਰੀ ਦੇ ਵਿੱਚ ਇਲਾਕੇ ਦੇ ਵਿੱਚ ਇੱਕ ਸ਼ਖਸ ਦੇ ਉੱਤੇ ਦਾਤਾਂ ਨਾਲ ਹਮਲਾ ਕਰ ਦਿੱਤਾ ਗਿਆ। ਲੁਧਿਆਣਾ ਦੇ ਸਿਵਲ ਹਸਪਤਾਲ ਦੇ ਵਿੱਚ ਉਪਚਾਰ ਕਰਨ ਵਾਸਤੇ ਪਹੁੰਚਿਆ, ਲੇਕਿਨ ਤੁਹਾਨੂੰ ਦੱਸ ਦਈਏ ਉਹ ਜਿਹੜਾ ਸ਼ਖਸ ਜਿਹੜਾ ਹੈਗਾ ਸਮਾਜ ਸੇਵੀ ਬਤੌਰ ਦੇ ਉੱਤੇ ਕੰਮ ਕਰਦਾ ਤੇ ਲੋਕਾਂ ਦੇ ਵਿੱਚ ਵਿਚਰਦਾ ਵੀ ਹੈ। ਲੇਕਿਨ ਇਹ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਜੋ ਖੂਨ ਨਾਲ ਲਥਪਥ ਜਿਹੜਾ ਇਹ ਸ਼ਖਸ ਹੈਗਾ ਵਾ, ਇਹ ਸਮਾਜ ਸੇਵੀ ਹੈ। ਕੀ ਹੋਇਆ ਕੀ ਸੀਗਾ? ਨਾਮ ਕੀ ਆਪਣਾ?
ਮੈਂ ਭਾਈ ਭਰਤ ਸ਼ਰਮਾ ਨਾਮ ਹੈ ਮੇਰਾ ਭਾਜੀ।
ਹੂੰ।
ਤੇ ਮੈਂ ਨਾ ਮੁੰਡਿਆਂ ਦੀ ਕੋਲ ਆਈ ਮੈਨੂੰ, ਮਤਲਬ ਕਿ ਅਸੀਂ ਨਾ ਮੁੰਡੇ ਦੇ ਘਰੇ ਚਲੇ ਗਏ ਕਿਸੇ ਦੇ, ਤੇ ਉਹ ਮੇਰੇ ਯਾਰ ਦੋਸਤ ਦਾ ਦੋਸਤ ਆ ਮੁੰਡਾ, ਤੇ ਮੈਂ ਘਰੇ ਚਲਾ ਗਿਆ ਉਹਦੇ।
ਹੂੰ।
ਤੇ ਜਿੱਦਾਂ ਹੀ ਘਰੇ ਗਿਆ ਵਾਂ ਤੇ ਉਹ ਮੁੰਡੇ ਮੇਰੇ 4 5 10 ਦਿਨਾਂ ਤੋਂ ਮੇਰੀ ਮਤਲਬ ਕਿ ਗੇਮ ਪਾਉਣ ਨੂੰ ਫਿਰਦੇ ਸੀ, ਮੇਰੇ ਚੈਨਾਂ ਚੂਨਾਂ ਪਾਈਆਂ ਹੋਈਆਂ ਇੱਦਾਂ ਮਤਲਬ ਕਿ।
ਹੂੰ।
ਤੇ ਮੈਂ ਸੋਸ਼ਲ ਮੀਡੀਆ 'ਚ ਵੀ ਰਹਿੰਦਾ, ਮਤਲਬ ਕਿ ਕਾਫੀ ਵੀਡੀਓ ਵਾਡੀਓ ਬਣਾਉਂਦਾ ਵਾਂ ਮਤਲਬ ਕਿ। ਤੇ ਉਹਨਾਂ ਨੇ ਦੇਖਿਆ ਕਾਫੀ ਭਾਜੀ ਕੋਲ ਪੈਸੇ ਪੂਸੇ ਬਹੁਤ ਹੁੰਦੇ ਆ।
ਹੂੰ।
ਤੇ ਉਹਨਾਂ ਨੇ ਜਿੱਦਾਂ ਹੀ ਮੈਂ ਅੰਦਰ ਵੜਿਆ ਤੇ ਅੰਦਰ ਵੜਦੇ ਸਾਰ ਹੀ ਉਹਨਾਂ ਨੇ ਮੇਰੇ ਦਾਤ ਦੂਤ ਕਾਫੀ ਚੈਨ ਨੂੰ ਹੱਥ ਪਾਉਣ ਲੱਗ ਗਏ ਮੇਰੀ। ਤੇ ਉੱਧਰੋਂ ਮੈਂ ਵੀ ਥੋੜ੍ਹਾ ਐਕਟੀਵੇਟ ਰਹਿੰਦਾ ਪੂਰਾ, ਮਤਲਬ ਕਿਉਂਕਿ ਮੈਨੂੰ ਪਤਾ ਹੈਗਾ ਵੀ ਕੋਈ ਵੀ ਮੇਰੇ ਉੱਤੇ ਹਮਲਾ ਕਰ ਸਕਦਾ ਵਾ।
ਹੂੰ।
ਤੇ ਮੈਂ ਨਾ ਫਟਾਫਟ ਆਪਣੇ ਆਪ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਕੋਲੋਂ ਦਾਤ ਦੂਤ ਸੀਗੇ, ਉਹਨਾਂ ਨੇ ਕਾਫੀ ਮੇਰੇ ਦਾਤ ਦੂਤ ਮਾਰੇ ਸੀ।
ਪਰ ਤੇ ਕਿੰਨੇ ਕੁ ਬੰਦੇ ਸੀਗੇ ਉਹ?
ਉਹ ਪੰਜ ਬੰਦੇ ਸੀਗੇ। ਵੀ ਮੈਂ ਆਪਣੇ ਆਪ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਗਾਂ ਵੀ ਮੈਂ ਚਲੋ ਗਾਂ ਵੀ ਮੈਂ ਕਿਹਾ ਚੈਨ ਚੂਨ ਨਾ ਕੋਈ ਟੁੱਟ ਜੇ, ਚੈਨ ਚੂਨ ਤਾਂ ਨਹੀਂ ਕੋਈ ਟੁੱਟੀ ਮੇਰੀ ਤੇ ਬਚਾਅ ਹੋ ਗਿਆ।
ਹੂੰ। ਹੂੰ।
ਪਰ ਉਹਨਾਂ ਨੇ ਮੇਰੇ ਦਾਤ ਕਾਫੀ ਮਾਰੇ, ਮੇਰੇ ਸਿਰ ਸੁਰ ਤੇ ਮਾਰੇ ਗਾ ਵੀ ਇੱਦਾਂ, ਮਤਲਬ ਕਿ ਮੈਂ ਮਸਾਂ ਹੀ ਬਚਿਆ ਆਪਣੇ ਤੋਂ। ਫਿਰ ਉੱਥੋਂ ਭੱਜ ਕੇ ਫਿਰ ਮੈਂ ਨਿਕਲ ਆਇਆ ਮਤਲਬ ਕਿ।
ਮਤਲਬ ਸਮਾਜ ਸੇਵੀ ਹੁਣ ਸੁਰੱਖਿਅਤ ਨਹੀਂ ਹੈਗੇ?
ਨਹੀਂ, ਮਤਲਬ ਦੇਖ ਲਿਆ ਗਾ ਵੀ ਅੱਜ ਕੱਲ੍ਹ ਵੀਡੀਓ ਵਾਡੀਓ ਪਾਉਣ ਦੇ ਚੱਕਰਾਂ 'ਚ ਨਾ, ਮਤਲਬ ਕਿ ਮੈਂ ਜਿੰਨੀ ਲੋਕਾਂ ਦੀ ਸੇਵਾ ਸੁਵਾ ਕਰਦਾ ਤਾਂ ਉਨਾ ਹੀ ਮਤਲਬ ਕਿ ਮੇਰੇ ਉੱਤੇ ਲੋਕੀ ਹੈਵੀ ਹੋਣ ਨੂੰ ਕਰਦੇ ਆ। ਤੇ ਮਤਲਬ ਕਿ ਅੱਜ ਕੱਲ੍ਹ ਸੇਵਾ ਸੂਵਾ ਕਰਨ ਵਾਲਾ ਕੰਮ ਘੱਟ ਹੀ ਹੈ। ਜੇ ਸੇਵਾ ਕਰੋ ਤੇ ਸਮਝ ਲਓ ਲੋਕੀ ਤੁਹਾਡੇ ਮਗਰ ਪੈਣ ਲੱਗ ਜਾਂਦੇ ਅੱਜ ਕੱਲ੍ਹ।
ਜਦੋਂ ਪੈਸੇ ਅਸੀਂ ਸੋਸ਼ਲ ਮੀਡੀਆ ਤੇ ਦਿਖਾਉਂਦੇ ਹਾਂ, ਅਸੀਂ ਪੈਸੇ ਵੰਡ ਰਹੇ ਹਾਂ, ਫਿਰ ਲੋਕ ਜਿਹੜੇ ਸੋਚਦੇ ਨੇ ਕਿ ਇਹਦੇ ਕੋਲ ਕਾਫੀ ਪੈਸਾ ਹੈ।
ਤੇ ਕਿਸੇ ਦਾ ਭਲਾ ਵੀ ਤਾਂ ਕਰ ਰਹੇ ਆ ਆਪਾਂ ਜੇ,
ਫਿਰ ਉਹ ਕਈਆਂ ਦੇ ਨਿਗਾਹ 'ਚ ਤਾਂ ਆ ਜਾਂਦਾ ਨਾ ਕਿ ਬੜਾ ਰੁਪਈਆ ਜਿਹੜਾ ਹੈਗਾ ਤੁਹਾਡੇ, ਤੁਸੀਂ ਦੱਸਿਆ ਕਿ ਜਿਵੇਂ ਨਾ ਖੋਹ ਕੀਤੀ ਗਈ, ਮਤਲਬ ਤੁਹਾਡੀ ਜੇਬਾਂ ਵੀ ਤਲਾਸ਼ੀ ਕੀਤੀ ਗਈ ਫਿਰ?
ਮਿਹਨਤ ਕਰ ਰਹੇ ਆ ਆਪਾਂ। ਹਾਂ, ਜੇਬਾਂ ਤਲਾਸ਼ੀ ਕੀਤੀਆਂ ਗਾ ਵੀ, ਮਤਲਬ ਕਿ ਦੇਖਿਆ ਗਾ ਵੀ ਭਾਈ ਕੋਲ ਪੈਸੇ, ਉਹਨਾਂ ਨੇ ਮੇਰਾ 5-10 ਹਜ਼ਾਰ ਰੁਪਇਆ ਜੇਬ 'ਚ ਸੀਗਾ, 10,000 ਰੁਪਇਆ ਸੀਗਾ, 10,000 ਰੁਪਇਆ ਉਹਨਾਂ ਨੇ ਮੇਰਾ ਕੱਢ ਲਿਆ ਤੇ ਬਾਕੀ ਚੈਨ ਮੇਰੀ ਬਚ ਗਈ ਆ।
ਹੂੰ।
ਤੇ ਮਤਲਬ ਕੜੇ ਕੁੜੇ ਗਾ ਵੀ ਘੜੀ ਲਾਹਣ ਨੂੰ ਕਰਦੇ ਸੀ, ਬਾਹਰੋਂ ਆਈ ਆ ਘੜੀ ਮੇਰੀ, ਤੇ ਬਸ ਬਚਾਅ ਕਰ ਲਿਆ ਵਾ, ਉਹਨਾਂ ਨੇ ਪੈਸੇ ਪੂਸੇ ਮੇਰੀ ਜੇਬ ਚੋਂ ਕੱਢ ਲਏ ਹੋਏ ਆ ਤੇ ਬਾਕੀ ਉਹ ਮੁੰਡੇ ਚੋਰ ਨੇ।
ਹੂੰ। ਹੂੰ।
ਪਹਿਲਾਂ ਵੀ ਉਹ 10 ਆਹੀ 10 15 ਇੱਕ ਮਹੀਨਾ ਮੁੰਡੇ ਦੀ ਜ਼ਮਾਨਤ ਹੋਈ ਆ ਤੇ ਉਹ ਚੋਰੀ ਦੇ ਹੀ ਪਰਚੇ 'ਚ ਅੰਦਰ ਗਿਆ ਹੋਇਆ ਪਹਿਲਾਂ ਵੀ। ਤੇ ਬਸ ਇਹੀ ਗੱਲ ਆ ਗਾ ਵੀ ਮੁੰਡੇ ਵੀ ਮੇਰੀ ਵੀਡੀਓ ਹੀ ਦੇਖ ਕੇ ਉਹਨਾਂ ਨੇ ਮੇਰੇ ਤੇ ਹਮਲਾ।
ਤੁਸੀਂ ਬਚੇ ਕਿੱਦਾਂ ਫਿਰ? ਤੁਸੀਂ ਹਸਪਤਾਲ ਪਹੁੰਚੇ ਕਿੱਦਾਂ?
ਮੈਂ ਉੱਥੋਂ ਭੱਜ ਲਿਆ, ਫਿਰ ਆਪਣੇ ਫਾਦਰ ਸਾਹਿਬ ਨੂੰ ਫੋਨ ਕੀਤਾ, ਫਿਰ ਮੇਰੇ ਫਾਦਰ ਸਾਹਿਬ ਲੈ ਕੇ ਆਏ ਨੇ ਮੈਨੂੰ ਇੱਥੇ।
ਸੋਸ਼ਲ ਐਕਟਿਵਿਸਟ ਹੈ, ਇੱਕ ਪਿਓ ਦੀ ਜ਼ਿੰਮੇਵਾਰੀ ਹੋ ਜਾਂਦੀ ਹੈ ਕਿ ਪੁੱਤ ਦੇ ਜਦੋਂ ਸੱਟਾਂ ਲੱਗਦੀਆਂ ਪਿਓ ਸੋਚਾਂ 'ਚ ਪੈ ਜਾਂਦਾ ਵਾ ਕਿ ਆਖਰੀ ਉਹਨਾਂ ਨੇ ਦੇਖਿਆ ਨਹੀਂ ਕਿ ਪੁੱਤ ਦੀ ਜਾਨ ਵੀ ਜਾ ਸਕਦੀ ਸੀ।
ਮੈਂ ਤੇ ਵੇਖ ਕੇ ਘਬਰਾ ਗਿਆ।
ਹਾਂ
ਪਹਿਲੀ ਵਾਰੀ ਹੋਈ ਸੱਟਾਂ ਲੱਗੀਆਂ ਮੇਰੇ
ਮੈਂ ਬਿਮਾਰ ਰਹਿੰਦਾ ਵਾਂ, ਬਿਮਾਰ ਕਰਕੇ ਮੈਂ ਵੇਖ ਕੇ ਘਬਰਾ ਗਿਆ ਵਾਂ ਤੇ ਇਹ ਹੋ ਕੀ ਗਿਆ।
ਹੂੰ ਹੂੰ
ਸ਼ਹਿਰਦਾਰ ਬੰਦੇ ਹਾਂ ਅਸੀਂ ਤੇ ਵੀ ਮਾੜਾ ਕੰਮ ਹੈ।
ਹੂੰ ਤੇ Ludhiana ਸ਼ਹਿਰ 'ਚ ਕਾਨੂੰਨ ਵਿਵਸਥਾ ਕਿੱਥੇ ਹੈ?
ਕਾਨੂੰਨ ਹੈਗਾ ਹੀ ਨਹੀਂ ਜੀ,
ਤੇ ਸਰੇਆਮ ਦਾਤ ਦੂਤ ਬਚਦੇ ਨੇ,
ਸਰੇਆਮ ਚੱਲਦਾ ਪਿਆ ਸਭ ਕੁਛ।
ਸੇਫਟੀ ਕਿੱਥੇ ਹੈ ਫਿਰ?
ਤੇ ਉਧਰੋਂ
ਸੇਫਟੀ ਪੰਜਾਬ 'ਚ ਨਹੀਂ ਹੈਗੀ, ਅਸੀਂ ਬਾਹਰ ਹੀ ਚੱਲ ਜਾਣਾ,
ਤੇ ਉਹ ਮੁੰਡਿਆਂ ਦੀ ਸਿੱਧੀ
ਹੈਂ,
ਬਾਹਰ ਹੀ ਚੱਲ ਜਾਣਾ ਇੱਥੋਂ ਆਪਾਂ।
ਕਿਉਂ?
ਘਰ ਦੇ ਬਾਹਰ ਹੀ ਜਾ ਰਹੇ ਆ ਗਾ ਵੀ ਸਾਰੇ, ਉਹ ਭਰਾ ਮੇਰੇ ਬਾਹਰ ਗਏ ਹੋਏ ਆ ਘਰ ਦੇ।
ਕੀ ਲੋੜ ਰਹਿ ਕੇ ਇੱਥੇ ਇਹੀ ਹਾਲ ਰਹਿਣਾ ਬੱਚਿਆਂ ਨੂੰ ਮਰ ਗਏ, ਕੋਈ ਬੱਚਾ ਮਰ ਗਿਆ, ਕੋਈ ਕਿਸੇ, ਇੱਕ ਬੱਚਾ ਮੇਰਾ ਬਾਹਰ ਗਿਆ, ਕੈਨੇਡਾ ਗਿਆ, ਹੌਲੀ ਹੌਲੀ ਸਾਰੇ ਬਾਹਰ ਨਿਕਲ ਜਾਣਾ।
ਮਤਲਬ ਲੁਧਿਆਣੇ ਨਹੀਂ ਰਹਿਣਾ।
ਨਹੀਂ ਰਹਿਣ ਦਾ ਕੋਈ ਚਾਂਸ ਨਹੀਂ ਹੈਗਾ।
ਇਹ ਹਾਲਾਤ ਦੇਖ ਕੇ
ਰਾਤ ਨੂੰ ਵੇਖ ਕੇ ਮਾਰੇ
ਮਤਲਬ ਬੱਚਾ ਬਚ ਗਿਆ,
ਬਚ ਗਿਆ ਨਹੀਂ ਬਹੁਤ ਹੈ, ਤੇ ਦਾਤ ਕਿਤੇ ਹੋਰ ਟਿਕਾਣੇ ਵੱਜਦਾ ਹੈ, ਬੰਦੇ ਜੇ ਹੈ ਕੀ ਆਏਗਾ, ਬੱਚੇ ਜੇ ਹੈ ਕੀ ਆਏਗਾ, ਬੰਦੇ ਦੇ ਕਿਸੇ 'ਚ ਕੱਖ ਨਹੀਂ ਹੈਗਾ, ਤੇਰੇ ਮੇਰੇ ਕਿਸੇ ਕੱਖ ਨਹੀਂ ਹੈਗਾ।
ਕੁਛ ਨਹੀਂ। ਬਿਲਕੁਲ
ਜਾਂ ਸੱਟ ਲੱਗ ਗਈ, ਜਾਂ ਖੂਨ ਵਗ ਗਿਆ, ਚਲੋ ਕਹਾਣੀ ਖਤਮ ਹੈ, ਬਸ
ਬਿਲਕੁਲ, ਉਹ ਬੱਚਾ ਪਰਮਾਤਮਾ ਨੇ ਬਚਾ ਲਿਆ।
ਪਰਮਾਤਮਾ ਨੇ ਬਚਾ ਲਿਆ ਬਸ।
ਹੂੰ
ਤੇ ਬਸ ਇਹੀ ਹੈ ਗਾ ਵੀ ਮਤਲਬ ਕਿ ਉਹਨਾਂ ਦੀ ਮੁੰਡੇ ਉਹ ਮਤਲਬ ਕਿ Police ਵਾਲੇ ਵੀ ਦੋ ਚਾਰ ਹੈਗੇ ਆ ਮਤਲਬ ਕਿ ਉਹਦੇ ਨਾਲ ਮਤਲਬ ਕਿ ਮੁੰਡੇ ਦੇ।
ਹੂੰ
ਤੇ ਹੁਣ ਉਹ ਪਤਾ ਨਹੀਂ ਆਪਾਂ ਨੂੰ ਨਾਮ ਨੂਮ ਦਾ ਕਿਸੇ ਦਾ ਪਤਾ ਨਹੀਂ, ਚਲੋ ਫਿਰ ਵੀ ਉਹ ਮਤਲਬ ਕਿ ਮੁੰਡਾ ਟੋਟ ਵੀ ਹੈਗਾ, ਉਹ ਮਤਲਬ ਚੋਰੀਆਂ ਕਰਦਾ। ਆਟੋਮੈਟਿਕ ਜਿਹੜਾ ਮੁੰਡਾ ਚੋਰੀਆਂ ਕਰਦਾ ਸਮਝ ਲਓ ਕਿਸੇ ਨਾ ਕਿਸੇ ਨਾਲ ਗੱਲਬਾਤ ਉਹਦੀ ਹੁੰਦੀ ਹੈ, ਠੀਕ ਹੈ ਨਾ।
ਬਿਲਕੁਲ, ਇਹ ਸਮਾਜ ਸੇਵੀ ਸਾਡੇ ਨਾਲ ਖੜਾ ਹੈ ਜੋ ਲਗਾਤਾਰ ਫੇਸਬੁੱਕ ਦੇ ਉੱਤੇ ਐਕਟਿਵ ਰਹਿੰਦਾ ਤੇ ਲੋਕਾਂ ਦੀ ਮਦਦ ਕਰਦਾ, ਤੇ ਲੋਕਾਂ ਦੀ ਮਦਦ ਕਰਨਾ ਨੂੰ ਉਸ ਵੇਲੇ ਭਾਰੀ ਪੈ ਗਿਆ ਜਦੋਂ ਇਹਨੇ ਪੋਸਟਾਂ ਜਿਹੜੀ ਇਹਦੀ ਸੋਸ਼ਲ ਅਕਾਊਂਟ ਦੇ ਉੱਤੇ ਜਦੋਂ ਲੋਕਾਂ ਨੇ ਦੇਖਿਆ ਕਿ ਇਹਦੇ ਕੋਲ ਕਾਫੀ ਰਸੂਖਦਾਰ ਬੰਦਾ ਤੇ ਪੈਸਾ ਤੇ ਬਿਜ਼ਨਸਮੈਨ ਹੈ, ਤੇ ਇਹਨੂੰ ਕੁੰਦਨਪੁਰੀ ਦੇ ਵਿੱਚ ਇਹਨੂੰ ਤੁਹਾਨੂੰ ਬੁਲਾਇਆ ਗਿਆ ਸੀ ਉਹਨਾਂ ਵੱਲੋਂ?
ਹਾਂਜੀ, ਮੈਨੂੰ ਬੁਲਾਇਆ ਗਿਆ ਸੀ ਉੱਥੇ ਮਤਲਬ ਕਿ, ਤੇ ਅਸੀਂ ਜ਼ਿਆਦਾ ਜਾਣੇ ਨਹੀਂ ਗਏ ਸੀ।
ਹੂੰ
ਸਾਨੂੰ ਕੀ ਪਤਾ ਸੀ ਉੱਥੇ ਲੜਾਈ ਹੋਣੀ ਹੈ ਜਾਂ ਕੁਝ ਵੀ ਹੋਣਾ। ਸਾਡੇ ਕੋਲ ਕੋਈ ਹਥਿਆਰ ਨਹੀਂ ਸੀ, ਕੋਈ ਕੁਝ ਵੀ ਨਹੀਂ ਸੀਗਾ। ਅਸੀਂ ਇਕੱਲੇ ਨੋਰਮਲ, ਮੈਂ ਆਪਣੀ ਬਾਈਕ ਤੇ ਗਿਆ ਸੀ, ਨਾਲ ਇੱਕ ਮੇਰੇ ਫਰੈਂਡ ਸੀਗਾ। ਅਸੀਂ ਦੋ ਜਣੇ ਉਹਦੇ ਘਰ ਦੇ ਬਾਹਰ ਗਏ ਆ ਤੇ ਅੰਦਰ ਵੜੇ ਆ। ਜਿੱਦਾਂ ਹੀ ਅੰਦਰ ਵੜੇ ਆ ਤੇ ਮਤਲਬ ਕਿ ਅੰਦਰ ਮੁੰਡੇ ਬੈਠੇ ਹੋਏ ਸੀ ਪੰਜ ਛੇ ਜਣੇ, ਤੇ ਉਹ ਬੈਠੇ ਹੋਏ ਸੀ ਤੇ ਬਸ ਜਿਹਨੂੰ ਕਹਿ ਲਓ ਮੈਂ ਅੰਦਰ ਵੜਿਆ ਤੇ ਅੰਦਰ ਵੜਦੇ ਸਾਰ ਹੀ, ਕਿਉਂਕਿ ਉਹਨਾਂ ਦਾ ਪਲਾਨ ਸੀ ਪੂਰਾ, ਉਹ ਅੰਦਰ ਵੜਦੇ ਸਾਰ ਹੀ ਮੇਰੇ ਉੱਤੇ ਅਟੈਕ ਹੋ ਗਿਆ ਪੂਰਾ ਤੇ ਮੈਂ ਸੋਚਾਂ 'ਚ ਪੈ ਗਿਆ।
ਬਿਲਕੁਲ, ਹੁਣ ਬਿਲਕੁਲ ਜਿਸ ਤਰ੍ਹਾਂ ਇਹ ਬਚ ਕੇ ਆਇਆ, ਇਹ ਹਾਲਾਤ ਦੇ ਨਜ਼ਰ ਆ ਰਹੇ ਨੇ ਕਿਉਂਕਿ ਸਿਰ ਦੇ ਉੱਤੇ ਕਈ ਟਾਂਕੇ ਲੱਗੇ ਨੇ, ਸਰੀਰ ਦੇ ਬੋਡੀ ਸਟਰਕਚਰ ਦੱਸਦੀ ਹੈ ਕਿ ਆਖਿਰ Ludhiana ਸ਼ਹਿਰ ਦੇ ਵਿੱਚ ਕਾਨੂੰਨ ਵਿਵਸਥਾ ਹੈ ਕਿੱਥੇ ਹੈ, ਕਿ ਆਖਿਰ ਲਗਾਤਾਰ Ludhiana ਸ਼ਹਿਰ ਦੇ ਵਿੱਚ ਇੰਨਾ ਵੱਡਾ ਕ੍ਰਾਈਮ ਜਿਹੜਾ ਹੁੰਦਾ ਵਾ, ਕਈ ਤਾਬੜਤੋੜ ਗੋਲੀਆਂ ਚੱਲਦੀਆਂ ਨੇ, ਕਿਤੇ ਦਾਤ ਚੱਲਦੇ ਨੇ, ਕਿ ਘਰਾਂ ਦੇ ਬਾਹਰ ਗੱਡੀਆਂ ਭੰਨੀਆਂ ਜਾ ਰਹੀਆਂ ਨੇ, ਕਈ ਇਲਾਕਿਆਂ ਦੇ ਵਿੱਚ ਸਰੇਆਮ ਦਾਤ।
ਤੇ ਮੁਲਾਜ਼ਮ ਦਾ ਮੈਨੂੰ ਫੋਨ ਵੀ ਆਇਆ ਇੱਕ ਦਾ, ਮੁਲਾਜ਼ਮ ਦਾ ਫੋਨ ਵੀ ਆਇਆ ਇੱਕ, ਆਪਾਂ ਕਾਂ ਵੀ ਮੈਨੂੰ ਚਲੋ ਨਾਮ ਤਾਂ ਆਪਾਂ ਨਹੀਂ ਲੈਂਦੇ ਅਗਲੇ ਦਾ, ਮੈਨੂੰ ਕਹਿੰਦਾ ਭਾਈ ਉਹ ਸਾਡਾ ਬੰਦਾ ਵਾ।
ਹਾਂ
ਮੁਲਾਜ਼ਮ ਮੈਨੂੰ ਫੋਨ ਕਰਕੇ ਕਹਿੰਦਾ, ਪਤਾ ਨਹੀਂ ਕਿੱਥੋਂ ਮੇਰਾ ਉਹਨੇ ਨੰਬਰ ਲਿਆ, ਮੈਨੂੰ ਕਹਿੰਦਾ ਹਾਂ ਵੀ ਉਹ ਸਾਡਾ ਬੰਦਾ ਵਾ, ਮਤਲਬ ਕਿ ਇਦਾਂ ਉਹਨੇ ਮੈਨੂੰ ਗੱਲ ਕੀਤੀ। ਮੈਂ ਸ਼ੁਕਰ ਆ ਰਿਕਾਰਡਿੰਗ ਮੇਰੇ ਯਾਰ ਦੋਸਤ ਦੂਰ ਸੀਗੇ, ਨਹੀਂ ਤਾਂ ਮੈਂ ਉਹਦੀ ਰਿਕਾਰਡਿੰਗ ਕਰ ਲੈਣੀ ਸੀ ਆਵਾਜ਼ ਦੀ। ਤੇ ਮੈਂ ਕਿਹਾ ਕੋਈ ਗੱਲ ਨਹੀਂ, ਜੈ ਬਾਬੇ ਦੀ ਇਹ ਦੇਖਦੇ ਆ, ਕੋਈ ਗੱਲ ਨਹੀਂ ਫੇਰ।
ਸੀਪੀ ਸਾਹਿਬ ਤਾਂ ਬੈਠੇ ਨੇ।
ਹਾਂ ਚਲੋ ਮਾਲਕ ਵੀ ਬੈਠਾ, ਸਾਰੇ ਅਫਸਰ ਬੜੇ ਬੜੇ ਬੈਠੇ ਆ, ਦੇਖਦੇ ਆ ਗਾਂ ਵੀ ਕੀ ਗੱਲਬਾਤ ਕਰਦੇ, ਕੀ ਗੱਲਬਾਤ ਨਹੀਂ ਕਰਦੇ।
ਇਹ ਉਹ ਸਮਾਜ ਸੇਵੀ ਹੈ, ਸਮਾਜ ਸੇਵੀ ਦੇ ਦਿਲ ਦੇ ਵਿੱਚ ਗੱਲ ਤਾਂ ਹੈਗੀ ਹੈ। ਪਿਓ ਭਾਵੁਕ ਹੋ ਕੇ ਕਹਿ ਰਿਹਾ ਕਿ ਅਸੀਂ Ludhiana ਕੀ ਪੰਜਾਬ ਵਿੱਚ ਨਹੀਂ ਰਹਿਣਾ, ਅਸੀਂ ਵਿਦੇਸ਼ ਚਲੇ ਜਾਣਾ। ਇਹ ਗੱਲਾਂ ਤਦ ਕੀਤੀਆਂ ਜਾਂਦੀਆਂ ਜਦੋਂ ਇੱਕ ਬੱਚਾ ਜਿਹੜਾ ਮੌਤ ਦੇ ਮੂੰਹ ਚੋਂ ਬਾਹਰ ਆਉਂਦਾ ਵਾ, ਉਸ ਪਿਓ ਦੇ ਉੱਤੇ ਕੀ ਬੀਤਦੀ ਹੈ ਉਹ ਤਸਵੀਰ ਦਿਖਾਈ ਜਾਂਦੀ ਹੈ। ਲੇਕਿਨ ਇਹ ਤਸਵੀਰ ਇਸ ਕਰਕੇ ਦਿਖਾਣੀ ਲਾਜ਼ਮੀ ਸੀਗੀ ਕਿ ਹੁਣ ਸੋਸ਼ਲ ਐਕਟਿਵਿਸਟ ਵੀ ਜਿਹੜੇ ਹੈਗੇ ਨੇ, ਬਿਜ਼ਨਸਮੈਨ ਜਿਹੜੇ ਹੈਗੇ ਨੇ, ਉਹ ਵੀ ਸੁਰੱਖਿਅਤ ਨਹੀਂ। ਭਾਜੀ ਭਰਤ ਜਿਹੜਾ ਉਹ ਹੈਗਾ ਵਾ ਸੋਸ਼ਲ ਐਕਟਿਵਿਸਟ ਹੈਗਾ ਭਰਤ, ਉਹਦਾ ਮਾਮਲਾ ਹੈ ਕੀ ਹੈ? ਤੁਹਾਨੂੰ ਤੁਸੀਂ ਉਹਨੂੰ ਕਾਲ ਵੀ ਕੀਤੀ ਸੀਗੀ ਮੇਰੇ ਖਿਆਲ ਨਾਲ, ਉਹਨੇ ਬਿਆਨ ਦਿੱਤੇ ਸਾਨੂੰ ਕਿ ਇਸ ਕੇਸ ਨੂੰ ਦੇਖ ਲੈ, ਪਰਚਾ ਪੁਰਚਾ ਨਾ ਕਰਾਈ ਕੋਈ, ਜਿਹੜੇ ਮੁੰਡੇ ਦਾਤ ਦੂਤ ਵੱਜੇ ਨੇ।
ਦੇਖੋ ਭਾਜੀ, ਸਾਡਾ ਮੁੰਡਾ ਵਾ, ਕੰਮ ਸਾਨੂੰ ਦਿੰਦਾ, ਅਸੀਂ ਕੰਮ ਲੈਣੇ ਹੁੰਦੇ ਆ, ਮੁੰਡਾ ਫੜਦੇ ਹੁੰਦੇ ਆ, ਕਰਨੇ ਹੁੰਦੇ ਆ।
ਨਹੀਂ ਉਹ ਮੁੰਡਾ ਦਾਤ
ਇਹ ਪਹਿਲਾਂ ਜਾ ਕੇ ਉਹਦੇ ਗਲ ਪਿਆ ਵਾ।
ਨਹੀਂ ਕੋਈ ਸਿਰ ਪਾੜ ਦੇਗਾ, ਚਲੋ ਪਹਿਲੇ ਗੱਲ ਪਿਆ, ਤੁਸੀਂ ਜਿਹੜੀ ਕਾਰਵਾਈ ਹੈ ਤੁਸੀਂ ਉਹ
ਉਹਦੇ ਵੀ ਤਾਂ ਦੇਖੋ, ਦਰਖਾਸਤ ਲਿਖੀ ਹੋਈ ਹੈ ਮੈਂ, ਉਹਦੀ ਵੀ ਤਾਂ ਦੇਖੋ ਕਿੰਨੀ ਸੱਟ ਵੱਜੀ ਮਾਰੀ ਇਹਨੇ ਮੁੰਡੇ ਦੇ।
ਮੈਡੀਕਲ ਕਰਾਇਆ ਉਸ ਸ਼ਖਸ ਨੇ?
ਹਾਂ ਕਰਾਇਆ ਵਾ।
ਤੇ ਇਹ ਸ਼ਖਸ ਦੇ ਜੋ ਹਾਲਾਤ ਨੇ ਦੇਖੇ ਤੁਸੀਂ ਸਰ?
ਇਹ ਆ ਜੇ ਉੱਥੇ ਇਹ ਲਿਖਾ ਦੇ ਦਰਖਾਸਤ। ਪਹਿਲਾਂ ਭਾਜੀ ਗੱਲ ਕੌਣ ਪਿਆਗਾ? ਜੇ ਹੁਣ ਅਗਲਾ ਕਿਸੇ ਦੇ ਜਾ ਕੇ ਆਪਾਂ ਗੱਲ ਪਵਾਂਗੇ ਘਰੇ।
ਨਹੀਂ ਸਰ, ਤੁਸੀਂ ਟੋਟ ਰੱਖੇ, ਮੇਰੀ ਗੱਲ ਸੁਣੋ ਸਰ, ਟੋਟ ਤੁਸੀਂ ਰੱਖੇ ਹੋਣਗੇ ਐਜ਼ ਏ ਮੁਲਾਜ਼ਮ ਨਾ ਹੋਣ, ਟੋਟ ਰੱਖੇ ਹੋਣਗੇ ਕਿ ਟੋਟ ਨੂੰ ਤੁਸੀਂ ਇੰਨੀ ਦੇ ਦਿੰਦੇ ਹੋ ਕਿ ਮਤਲਬ ਜ਼ਿੰਮੇਵਾਰੀ?
ਭਾਜੀ ਕੰਮ ਨਹੀਂ ਲੈਣੇ ਅਸੀਂ, ਬੰਦੇ ਆ ਸਾਡੇ, ਬੰਦੇ ਫੜਨੇ, ਟਰੇਸ ਕਰਨੇ ਹੁੰਦੇ ਆ।
ਲਵ ਭਾਜੀ ਗੱਲ ਸੁਣੋ, ਤੁਸੀਂ ਚਲੋ ਕੰਮ ਲੈਣੇ ਹੁੰਦੇ, ਸੋਰਸ ਹੁੰਦਾ, ਹਰ ਕਿਸੇ ਦਾ ਸੋਰਸ ਹੁੰਦਾ ਵਾ, ਕੰਮ ਲੈਣੇ ਹੁੰਦੇ ਨੇ,
ਸੋਰਸ ਹੁੰਦੇ ਭਾਜੀ। ਫਿਰ ਮੇਰੀ ਗੱਲ ਸੁਣੋ, ਫਿਰ ਏਦਾਂ ਸੋਰਸ ਅਸੀਂ ਬੰਦੇ ਰੱਖੇ ਆ, ਏਦਾਂ ਤਾਂ ਹਰ ਕੋਈ ਉਹਨਾਂ ਦੇ ਗੱਲ ਪੈ ਜੂ। ਅਸੀਂ ਬੰਦੇ ਫੜਨੇ ਆ, ਸਨੈਚਰ ਫੜਨੇ ਆ, ਸਾਰੇ ਉਹ ਫੜਨੇ ਆ।
ਭਾਜੀ
ਏਦਾਂ ਦਾ ਕੋਈ ਨਾ ਜੋ ਮਰਜ਼ੀ ਕੁੱਟ ਮਾਰ ਕਰਦੇ।
ਹੁਣ ਉਹ ਕਹਿੰਦੇ ਅਸੀਂ ਪੰਜਾਬ ਵਿੱਚ ਨਹੀਂ ਰਹਿਣਾ, ਕਿ ਪੰਜਾਬ ਦੇ ਵਿੱਚ ਇਸ ਕਰਕੇ ਰਹਿਣਾ, ਸਾਡਾ ਮੁੰਡਾ ਮਰਨ ਤੋਂ ਬਚ ਗਿਆ, ਉਹਦਾ ਪਿਓ ਦੇ ਬਿਆਨ ਸੀਗੇ ਕਿ ਹੁਣ ਪੰਜਾਬ ਵਿੱਚ ਰਹਿਣ ਨਾ ਉਹ।
ਉਹ ਇਹ ਗੱਲਾਂ ਤੁਸੀਂ ਮੈਨੂੰ ਨਾ ਸਿਖਾਓ ਵਧਾਓ ਚੜਾ ਕੇ, ਠੀਕ ਆ? ਤੁਸੀਂ ਆਪਦਾ ਕੰਮ ਕਰੋ, ਸਾਨੂੰ ਆਪਦਾ ਕੰਮ।
ਮੈਡਮ ਲਵ ਕੋਈ ਮੁਲਾਜ਼ਮ ਹੈ ਜੀ? ਲਵ ਗਿੱਲ, ਲਵਪ੍ਰੀਤ।
ਹਾਂਜੀ ਹਾਂਜੀ ਮੁਲਾਜ਼ਮ ਹੈ।
ਮੈਡਮ ਇੱਕ ਨਾ ਸੋਸ਼ਲ ਐਕਟਿਵਿਸਟ ਦੇ ਨਾਲ ਦੇ ਉੱਤੇ ਉਹਦੇ ਹਮਲਾ ਹੋਇਆ ਸੀਗਾ ਤੇ ਹਮਲੇ ਤੋਂ ਬਾਅਦ ਉਹ ਸਿਵਲ ਹਸਪਤਾਲ ਆਇਆ ਸੀਗਾ, ਉਹਦੇ ਟਾਂਕੇ ਟੂੰਕੇ ਕਾਫੀ ਲੱਗੇ ਨੇ। ਅਸੀਂ ਇਹਨਾਂ ਨੇ ਲਵ ਨੇ ਲਵਪ੍ਰੀਤ ਨੇ ਇਹਨਾਂ ਨਾਲ ਗੱਲ ਕੀਤੀ, ਇਹਨਾਂ ਦੇ ਬਿਆਨ ਦੇ ਕਹਿਣ, ਇਹਨਾਂ ਦੇ ਕਹਿਣ ਦੇ ਮੁਤਾਬਿਕ ਕਿ ਲਵ ਕਹਿ ਰਿਹਾ ਤੂੰ ਕੇਸ ਕੂਸ ਨਾ ਕਰ, ਤੂੰ ਵਾਪਸੀ ਆ ਜਾ, ਮੇਰੇ ਆਪਣੇ ਬੰਦੇ ਰੱਖੇ ਹੋਏ ਨੇ, ਸਾਡੇ ਸੋਰਸ ਨੇ ਉਹ। ਕੀ ਲਵ ਨਾਲ ਅਸੀਂ ਗੱਲ ਕੀਤੀ ਕਿ ਉਹ ਕਿਸੇ 'ਤੇ ਹਮਲਾ ਕਰਾ ਸਕਦੇ ਨੇ, ਦਾਤ ਮਰਵਾ ਸਕਦੇ ਨੇ? ਉਹ ਜਿਹੜੇ ਬੰਦਿਆਂ ਨੇ ਦਾਤ ਮਾਰੇ ਨੇ, ਲਵ ਨੇ, ਲਵਪ੍ਰੀਤ ਇਹਨਾਂ ਦੇ ਕਹਿਣ ਦੇ ਮੁਤਾਬਿਕ ਲਵਪ੍ਰੀਤ ਨੇ ਉਹ ਅੰਦਰ ਰੱਖੇ ਤੇ ਲਵਪ੍ਰੀਤ ਦੀ ਰਿਕਾਰਡਿੰਗ ਦੇ ਵਿੱਚ ਉਹ ਲਵ ਹੀ ਮੈਨੂੰ ਸਾਨੂੰ ਕਹਿ ਰਿਹਾ ਕਿ ਸਾਡੇ ਹੀ ਬੰਦੇ ਨੇ ਉਹ।
ਕਿਹਦੇ ਕੋਲ ਕੰਪਲੇਂਟ ਹੈ, ਕੀ ਹੈ? ਮੈਨੂੰ ਤੁਹਾਡਾ ਮੈਟਰ ਹੀ ਨਹੀਂ ਸਮਝ ਆਇਆ। ਮੈਂ ਕੰਪਲੇਂਟ ਕਿਹਦੇ ਕੋਲ ਹੈ ਤੁਹਾਡੀ?
ਕੰਪਲੇਂਟ ਮੇਰੀ ਨਹੀਂ ਹੈਗੀ ਮੈਡਮ, ਆਹ ਜਿਹੜਾ ਸੋਸ਼ਲ ਐਕਟਿਵਿਸਟ ਹੈਗਾ ਉਹਦੀ ਕੰਪਲੇਂਟ ਜਿਹਤੇ ਹਮਲਾ ਹੋਇਆ ਵਾ।
ਉਹਦੀ ਕਿਹਦੇ ਕੋਲ ਕੰਪਲੇਂਟ ਹੈ?
ਕੰਪਲੇਂਟ ਇਹਨਾਂ ਨੇ 8 ਨੰਬਰ ਆਉਣਾ, ਮੈਡੀਕਲ ਕਰਾਉਣ ਵਾਸਤੇ ਆਏ ਸੀਗੇ ਤੇ ਲਵ ਜੀ ਇਹਨਾਂ ਨੂੰ ਫੋਨ ਕਰਕੇ ਕਹਿ ਰਹੇ ਤੁਸੀਂ ਕੋਈ ਪਰਚਾ ਪੁਰਚਾ ਨਾ ਕਰਾਓ।
ਕਿਸੇ ਦੇ ਕਹਿਣ ਤੋਂ ਥੋੜ੍ਹੀ ਤੁਸੀਂ ਉਹ ਕਰਨਾ, ਤੁਸੀਂ ਜੋ ਤੁਹਾਡਾ ਹੈਗਾ ਕਰਾਓ।
ਤੇ ਉੱਤੋਂ ਜਦੋਂ ਅਸੀਂ ਗੱਲ ਕੀਤੀ ਹੈ ਤਾਂ ਉਹ ਕਹਿੰਦੇ ਸਾਡੇ ਟੋਟ ਰੱਖੇ ਹੋਏ ਨੇ, ਅਸੀਂ ਸਾਡੇ ਟੋਟ ਰੱਖੇ ਹੋਏ ਨੇ, ਸਾਨੂੰ ਕੰਮ ਦਿੰਦੇ ਨੇ ਉਹ। ਜਦੋਂ ਅਸੀਂ ਗੱਲ ਕੀਤੀ ਕਿ ਉਹ ਸਿਰ ਸੁਰ ਕਿਸੇ ਦਾ ਪਾੜ ਸਕਦੇ ਨੇ, ਕਹਿੰਦੇ ਤੁਸੀਂ ਆਪਣਾ ਕੰਮ ਕਰੋ, ਅਸੀਂ ਆਪਣਾ ਕੰਮ ਕਰ ਰਹੇ ਹਾਂ।
ਤੁਸੀਂ ਕੋਈ ਨਾ ਜੀ, ਆਪਣੀ ਕੰਪਲੇਂਟ ਮੂਵ ਕਰੋ ਜੋ ਤੁਹਾਡਾ ਹੋਇਆ।
ਚਲੋ ਠੀਕ ਹੈ ਮੈਮ। Ludhiana ਤੋਂ ਕੈਮਰਾਮੈਨ ਪ੍ਰਿੰਸ ਦੇ ਨਾਲ ਵਿਸ਼ਾਲ ਕਪੂਰ, Ludhiana Live.